ਹਾਂਜੀ, ਕਿੱਦਾਂ ਦੋਸਤੋ ਸਾਰੇ? ਮੈਂ ਤੁਹਾਡਾ NAVDEEP DABRIKHANA ਵਾਲਾ ਤੇ ਆਪਾਂ ਜਿਹੜਾ ਛੱਪੜ ਦਾ ਕੰਮ ਚੱਲ ਰਿਹਾ ਹੈਗਾ ਤੇ ਛੱਪੜ ਦੇ ਕੰਮ ਦਾ ਅੱਜ ਹੈਗਾ ਲਾਸਟ ਦਿਨ। ਸਰਪੰਚ ਸਾਹਿਬ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਆਪਣੇ ਨਾਲ ਅੱਜ ਖੜੇ ਨੇ ਤੇ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਅੱਜ ਤੁਸੀਂ ਤਾਂ ਆਪਣਾ ਜਿਹੜਾ ਕਰਤਾ ਇਹ ਨਾ, ਇਸ ਤੋਂ ਬਾਅਦ ਫਿਰ ਮੰਨ ਲਓ ਵੀ ਜਿਹੜਾ ਸੈਕਟਰੀ ਸਾਹਿਬ ਹੋ ਗਏ ਤੇ ਮਿਸਤਰੀਆਂ ਨੇ ਜਿਹੜਾ ਕੰਮ ਕਰਨਾ ਨਾ ਗਰਾਂਡ ਗਰੂੰਡ ਦਾ ਹਨਾ, ਤੇ ਉਹਦੀ ਜਾਣਕਾਰੀ ਦਿਓ ਜੀ, ਫਿਰ ਅੱਗੇ ਕੀ ਕੁਛ ਚੱਲਣਾ।
ਹਾਂਜੀ। ਹਾਂਜੀ। ਇਹਦਾ ਆਪਾਂ ਇਹ ਪੰਚਾਇਤੀ 'ਚ ਬਣਾ ਰਹੇ ਹਾਂ ਜੀ।
ਅੱਛਾ, ਪੰਚਾਇਤੀ, ਠੀਕ ਹੈ ਜੀ।
ਹਾਂ, ਇਹਦਾ ਜਿਹੜਾ ਹੁਣ ਦੂਸਰਾ ਫੰਡ ਲੱਗੂਗਾ ਉਹ ਬਾਬਾ ਜੀਵਨ ਸਿੰਘ ਦੀ ਪੰਚਾਇਤ ਵੱਲੋਂ ਲੱਗੂਗਾ, ਜਿਹੜੀ ਇਹਦੀ ਲਾਈਨਿੰਗ ਵਗੈਰਾ ਕਰਨੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਅੱਛਾ, ਜਿਹੜਾ ਇਹਨੂੰ ਆਸੇ ਪਾਸੋਂ ਪੱਕਾ ਕਰਨਾ, ਇਹ ਫਿਰ ਉਹਨਾਂ ਦੀ ਪੰਚਾਇਤ ਦਾ ਆ ਗਿਆ, ਬਾਕੀ ਸਾਰਾ ਤੁਹਾਡਾ ਗੋਬਿੰਦਗੜ੍ਹ ਦੀ ਪੰਚਾਇਤ ਦਾ।
ਹਾਂਜੀ। ਹਾਂਜੀ।
ਸੋ ਬਹੁਤ ਵਧੀਆ ਕੰਮ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸਰਪੰਚ ਕਰਵਾ ਰਹੇ ਨੇ। ਤੇ ਆਹ ਜਿਹੜਾ ਤਲਾਬ ਅੱਡਾ ਬਾਨਾ ਦੋਸਤੋ, ਇਹ ਜੀਵਨ ਸਿੰਘ ਵਾਲੇ ਦੀ ਪੰਚਾਇਤ ਦੇ ਹਿੱਸੇ ਆਇਆ ਤੇ ਉਹਨਾਂ ਦਾ ਆਪਾਂ ਧੰਨਵਾਦ ਕਰਾਂਗੇ ਜੀਵਨ ਸਿੰਘ ਦੀ ਪੰਚਾਇਤ ਦਾ ਵੀ, ਸਰਪੰਚ ਸਾਹਿਬ ਸਾਡੇ ਮਹਿੰਦਰ ਸਿੰਘ ਜੀ ਦਾ ਤੇ ਮਾਤਾ ਸ਼ਿੰਦਰ ਕੌਰ ਜੀ ਦਾ। ਤੇ ਇਧਰਲੇ ਪਾਸੇ ਦੋਸਤੋ ਆਹ ਪਾਣੀ ਪੈਣਾ ਸਰਪੰਚ ਸਾਹਿਬ ਆਪਣਾ ਸਾਫ਼ ਪਾਣੀ ਦਾ ਇਹ ਰਹਿ ਗਿਆ।
ਹਾਂਜੀ ਹਾਂਜੀ।
ਤੇ ਸਾਫ਼ ਪਾਣੀ ਫਿਰ ਕਦੋਂ ਇਹਦੇ 'ਚ ਛੱਡਣਾ ਗਾ?
ਇਹਦੀ ਐਂ ਵੀ ਆਪਾਂ ਲਾਈਨਿੰਗ ਕਰਾਉਣੀ ਹੈਗੀ।
ਅੱਛਾ, ਇਹਦੀ ਵੀ ਕਰਾਉਣੀ ਆ? ਇਹ ਵੀ ਇਧਰਲੇ ਪਾਸਿਓਂ।
ਹਾਂ, ਦੋਨੇ ਸਾਈਡ, ਦੋਨੇ ਸਾਈਡੋਂ ਕਰਵਾਉਣੀ ਹੈ।
ਅੱਛਾ, ਦੋਨੇ ਸਾਈਡਾਂ ਤੋਂ ਪੱਕਾ ਹੋਣਾ।
ਹਾਂ, ਉੱਪਰ ਇਹਦੇ ਸੜਕ ਬਣਨੀ ਹੈ।
ਠੀਕ ਆ, ਉੱਪਰ ਇਹਦੇ ਸੜਕ ਬਣ ਜਾਣੀ ਆ। ਵੀ ਇਹ ਸੀਜ਼ਨ ਤਾਂ ਮੰਨ ਲਓ ਵੀ ਫਿਰ ਮੱਝਾਂ ਅਗਲੇ ਸੀਜ਼ਨ ਹੀ ਨਹਾਉਣਗੀਆਂ।
ਹਾਂ, ਬਾਕੀ ਮੀਂਹ ਤੇ ਡਿਪੈਂਡ ਹੈ, ਜੇ ਮੀਂਹ ਪਹਿਲਾਂ ਆ ਗਿਆ ਤਾਂ ਹੋ ਸਕਦਾ ਕੰਮ ਅਗਲੇ ਸਾਲ ਤੇ ਲਿਜਾਣਾ ਪਵੇ।
ਹਾਂਜੀ, ਹਾਂ, ਅੱਛਾ, ਠੀਕ ਆ। ਮੀਂਹ ਦਾ ਤਾਂ ਫਿਰ ਮੌਸਮ ਆ, ਹਾਂਜੀ, ਮੀਂਹ ਦਾ ਮੌਸਮ ਬਣ ਚੁੱਕਿਆ ਤੇ ਬਾਕੀ ਹੌਲੀ ਹੌਲੀ ਜਿਹੜੇ ਕੰਮ ਆ ਉਹ ਚੱਲੀ ਜਾਣਗੇ ਦੋਸਤੋ।
ਹਾਂ, ਹੁਣ ਮੌਨਸੂਨ ਦਾ ਮੌਸਮ ਆ ਗਿਆ। ਹੈਲੋ।
ਆਹ ਸਾਫ਼ ਪਾਣੀ ਵਾਸਤੇ ਰਹਿ ਗਿਆ ਤੇ ਕੁਛ ਉਧਰਲੀ ਸਾਈਡ ਆ ਉਹ ਦਿਖਾਉਣੇ ਆ। ਤੇ ਬਾਈ ਆਪਣੇ ਸਰਪੰਚ ਸਾਹਿਬ ਨੇ ਇੱਕ ਹੋਰ ਜਾਣਕਾਰੀ ਦਿੱਤੀ ਸੀ, ਕਹਿੰਦੇ ਆਪਣੇ ਨੰਬਰਦਾਰ ਦਾ ਫੋਨ ਵੀ ਡਿੱਗ ਪਿਆ ਅੱਜ। ਉਹ ਮੁੰਡਾ ਕੈਨੇਡਾ ਤੋਂ ਆਇਆ, ਸਪੈਸ਼ਲੀ ਪਿੰਡ ਦੇ ਕੰਮਾਂ ਵਾਸਤੇ ਆਇਆ ਗਾ ਤੇ ਕਹਿੰਦਾ ਵੀ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ ਆ ਪਿੰਡ ਦੇ। ਤੇ ਬਾਈ ਕੈਨੇਡਾ ਤੋਂ ਸਪੈਸ਼ਲ ਆਇਆ, ਗਰਮੀ ਪੈ ਰਹੀ ਆ ਤੇ ਬਾਈ ਕਹਿੰਦਾ ਵੀ ਪਹਿਲਾਂ ਮੂਡ ਬਣਿਆ ਸੀ ਜਾਣ ਦਾ ਵੀ ਚੱਲ ਗਏ ਵਾਪਸ, ਫੇਰ ਕਹਿੰਦਾ ਵੀ ਯਾਰ ਪਿੰਡ ਦੇ ਵਿੱਚ ਕੰਮ ਬਹੁਤ ਵਧੀਆ ਸਰਪੰਚ ਸਾਹਿਬ ਕਰਵਾ ਰਹੇ ਆ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ। ਤੇ ਫਿਰ ਉੱਥੋਂ ਕੰਮਾਂ ਤੋਂ ਖੁਸ਼ ਹੋ ਕੇ ਬਾਈ ਨੇ 2-3 ਮਹੀਨਿਆਂ ਦੀ ਛੁੱਟੀ ਵਧਾ ਲਈ। ਕਰਦੇ ਹਾਂ ਗੱਲ ਬਾਈ ਨਾਲ ਆਪਾਂ ਰਾਜੇ ਨਾਲ। ਇਹ ਆ ਜੀ ਆਪਣੇ ਬਾਈ ਰਾਜਾ ਢਿੱਲੋਂ ਨੰਬਰਦਾਰ ਸਾਹਿਬ, ਕੈਨੇਡਾ ਤੋਂ ਆਇਆ ਸਪੈਸ਼ਲੀ ਤੇ ਬਹੁਤ ਵਧੀਆ ਕੰਮ ਦੇ ਵਿੱਚ ਸਾਥ ਦੇ ਰਿਹਾ।
ਹਾਂਜੀ, ਸਾਡੇ ਨਾਲ ਨੰਬਰਦਾਰ ਸਾਹਿਬ, ਕੀ ਹਾਲ ਚਾਲ ਆ?
ਵਧੀਆ ਵਧੀਆ ਵਧੀਆ, ਠੀਕ ਹੈ।
ਤੇ ਆਪਣਾ ਮੋਬਾਈਲ ਡਿੱਗ ਪਿਆ ਅੱਜ?
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਫਿਰ ਉੱਥੇ ਆਇਆ ਤਾਂ ਨਹੀਂ?
ਵਿੱਚ ਹੀ ਨੱਪਿਆ ਨੁੱਪਿਆ ਗਿਆ।
ਤੇ ਕੈਨੇਡਾ ਜਾਣਾ ਸੀ ਕੋਲੇ ਤੁਸੀਂ?
ਆਹ ਕਰ ਦਈਏ ਫਾਈਨਲ, ਫੇਰ ਜਾਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਕਿੰਨੀ ਛੁੱਟੀ ਵਧਾ ਲਈ?
2 ਮਹੀਨੇ।
ਲੈ ਵੀ 2 ਮਹੀਨੇ ਦੀ ਛੁੱਟੀ ਵਧਾ ਲਈ ਆ ਬਾਈ ਨੇ। ਕਹਿੰਦਾ ਵੀ 2 ਮਹੀਨੇ ਆਪਾਂ ਹੋਰ ਇੱਥੇ ਕੰਮ ਕਰਾਵਾਂਗੇ। ਤੇ ਅੱਗੇ ਆਪਾਂ ਦੇਖ ਰਹੇ ਹਾਂ, ਆਪਣੇ ਦੂਜੇ ਬਾਈਆਂ ਨਾਲ ਵੀ ਕਰਦੇ ਹਾਂ ਗੱਲਬਾਤ। ਬਹੁਤ ਵਧੀਆ ਭਰਾਵਾਂ ਨੇ ਆਪਾਂ ਨੂੰ ਸਾਥ ਦਿੱਤਾ। ਤੇ ਆਓ ਇਧਰਲੇ ਪਾਸੇ ਹਰਗੋਬਿੰਦ ਢਿੱਲੋਂ ਵੀ ਆ ਗਿਆ। ਆਹ ਡਿੱਗਾਂ ਦਾ ਪਾਣੀ ਪੈਣਾ ਬਈ, ਆਹ ਜਿਹੜੇ ਡਿੱਗ ਆ ਗਏ ਇਹਨਾਂ ਦਾ ਪਾਣੀ ਇਹਦੇ ਵਿੱਚ ਆਉਣਾ ਸਾਫ਼ ਹੋ ਕੇ, ਫੇਰ ਅੱਗੇ ਕਿਸਾਨਾਂ ਦੇ ਖੇਤਾਂ ਨੂੰ ਲੱਗਣਾ। ਟਰੈਕਟਰ ਹੋ ਗਏ, ਆਹ ਦਾ ਸਰਪੰਚ ਦਾ ਟਰੈਕਟਰ ਆ ਜਿਹੜਾ ਲਿਆ ਸੀ ਪੰਚਾਇਤੀ ਕੰਮਾਂ ਵਾਸਤੇ। ਤੇ ਆਹ ਸਰਪੰਚ ਸਾਹਿਬ ਟਰੈਕਟਰ ਕਿਹਦਾ ਆਪਣਾ? ਆਹ
ਨੰਬਰਦਾਰ ਸਾਹਿਬ ਸੁਖਪਾਲ ਸਿੰਘ।
ਇਹ ਸੁਖਪਾਲ ਸਿੰਘ ਨੰਬਰਦਾਰ ਦਾ ਟਰੈਕਟਰ ਵਾਲੇ ਸਾਰੇ ਭਰਾਵਾਂ ਦਾ ਵੀ ਧੰਨਵਾਦ ਕਰਾਂਗੇ। ਸਾਰੇ ਪਿੰਡ ਦੇ ਵਿੱਚੋਂ ਕਈ ਘਰਾਂ ਦੇ ਜਿਹੜੇ ਟਰੈਕਟਰ ਲੱਗੇ ਆ ਤੇ ਸਾਰਿਆਂ ਦਾ ਧੰਨਵਾਦ ਆ। ਧੰਨਵਾਦ ਵੀ ਸਾਰਿਆਂ ਦਾ। ਬਾਬਾ ਮੰਦਰ ਸਿੰਘ ਜੀ ਲੰਮੇ ਸਮੇਂ ਜਦੋਂ ਦੀ ਪੰਚਾਇਤ ਬਣੀ ਹੈਗੀ ਤੇ ਉਦੋਂ ਦੀ ਨਾਲ ਕੰਮ ਕਰਾਉਂਦੇ ਆ ਰਹੇ ਆ। ਤੇ ਪੀਤਾ ਬਾਈ ਆਪਣਾ ਢਿੱਲੋਂ ਸਾਹਿਬ ਤੇ ਇਧਰਲੇ ਪਾਸੇ ਸੁਖਪਾਲ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਨੰਬਰਦਾਰ ਸਾਹਿਬ, ਧੰਨਵਾਦ ਜੀ ਨੰਬਰਦਾਰ ਸਾਹਿਬ ਤੁਹਾਡਾ, ਬਹੁਤ ਵਧੀਆ ਤੁਸੀਂ ਸਾਥ ਦੇ ਰਹੇ ਹੋ ਪੰਚਾਇਤ ਦਾ। ਤੇ ਦੀਸ਼ਾ ਢਿੱਲੋਂ ਆਪਣਾ ਬਾਈ ਜਗਦੀਸ਼ ਸਿੰਘ ਤੇ ਇਕਬਾਲ ਸਿੰਘ ਢਿੱਲੋਂ, ਜਦੋਂ ਵੀ ਅਸੀਂ ਕਹਿੰਦੇ ਆ ਉਦੋਂ ਹੀ ਭੱਜੇ ਆਉਂਦੇ ਆਗੇ। ਸਰਪੰਚ ਸਾਹਿਬ ਜਦੋਂ ਕਹਿ ਦਿੰਦੇ ਆ ਵੀ ਆਹ ਕੰਮ ਕਰਨਾ, ਤੇ ਨਾਲ ਬਾਈ ਬੋਬੀ ਵੀ ਉਹਦੀ ਭੱਜਿਆ ਆਉਂਦਾ ਪਹਿਲੇ ਬੋਲ ਤੇ, ਜੇ ਤੂੰ ਆਪ ਬੁਲਾਵੇਂ ਨਦੀਆਂ ਚੀਰਦੀ ਆਵਾਂ, ਬੋਬੀ ਵੀ ਆਉਂਦਾ ਸਾਡਾ ਬਾਈ ਭੱਜਿਆ। ਤੇ ਅੱਜ ਫਿਰ ਬਾਬਾ ਫਾਈਨਲ ਹੋ ਗਿਆ ਨਾ?
ਹਾਂਜੀ।
ਅੱਜ ਨਿਬੇੜਤਾ ਬਾਈ।
ਤੇ ਹੁਣ ਗਾਂਹ ਕੰਮ ਰਹਿ ਗਿਆ ਮਿਸਤਰੀਆਂ ਦਾ।
ਹਾਂਜੀ, ਮਿਸਤਰੀਆਂ ਕੰਮ ਰਹਿ ਗਿਆ।
ਨਾਲ ਹੀ ਆ ਉੱਥੇ ਵੀ ਕੋਈ
ਠੀਕ ਆ।
ਇਹ ਮਤਲਬ ਆਇਆ ਮੇਰੀ ਗੱਲ ਨਾ।
ਹਾਂਜੀ।
ਅੱਜ ਮਸਾਂ ਫਾਈਨਲ।
ਹਾਂ, ਆਪਾਂ ਮੌਸਮ ਮੀਂਹ ਵੀ ਆ ਗਿਆ ਸੀ ਤੇ ਮੌਸਮ ਵੀ ਖਰਾਬ ਹੋ ਗਿਆ ਸੀ। ਚਲੋ ਕੇਰਾ ਹੁਣ ਆਪਣਾ ਫਾਈਨਲ ਹੋ ਗਿਆ ਤੇ ਹੁਣ ਗਾਂਹ ਮਿਸਤਰੀਆਂ ਦਾ ਰਹਿ ਗਿਆ ਕੰਮ। ਮਿਸਤਰੀਆਂ ਨੂੰ ਹੁਣ ਕੇਰਾ ਕੰਪਲੀਟ ਕਰਕੇ ਆਪਾਂ ਦੇਤਾ।
ਹਾਂ ਹਾਂ।
ਤੇ ਸਰਪੰਚ ਸਾਹਿਬ ਕਿੰਨੇ ਦਿਨ ਲੱਗ ਗਏ ਇਹ ਸਾਰਾ ਕਰਨ ਤੇ ਆਪਣਾ?
ਇਹ ਆਪਾਂ ਸ਼ੁਰੂ ਕਰਿਆ ਸੀਗਾ 27 ਅਪ੍ਰੈਲ ਨੂੰ।
27 ਅਪ੍ਰੈਲ ਨੂੰ।
ਹਾਂਜੀ।
ਤੇ ਹੁਣ ਜੂਨ ਚੱਲੀ ਜਾਂਦਾ ਹਨਾ?
ਹਾਂਜੀ।
ਅਪ੍ਰੈਲ, ਮਈ, ਮਈ ਵੀ ਲੰਘ ਗਿਆ ਨਾ।
ਮਈ, ਜੂਨ ਵੀ ਬਸ ਗਿਆ।
ਹਾਂ, ਜੂਨ
ਤਾਂ ਇਹ ਮੰਨ ਲਓ ਅਪ੍ਰੈਲ ਦੇ ਸ਼ੁਰੂ 'ਚ ਹੀ ਪਾਣੀ ਕੱਢਣ ਦਾ ਕੰਮ ਪ੍ਰੋਸੈਸ ਚੱਲ ਪਿਆ ਸੀਗਾ।
ਹਾਂ ਹਾਂ।
ਘੱਟੋ ਘੱਟ 15-20 ਦਿਨ ਪਾਣੀ ਕੱਢਣ ਤੇ ਵੀ ਲੱਗੇ।
ਲੈ ਵੀ ਛੱਪੜ ਦਾ ਜਿਹੜਾ ਕੰਮ ਸ਼ੁਰੂ ਕਰਿਆ ਸੀ ਇਹ ਅਪ੍ਰੈਲ ਦੇ ਵਿੱਚ ਕੀਤਾ ਸੀ ਤੇ ਹੁਣ ਜਿਹੜਾ ਜੂਨ ਮਹੀਨਾ ਚੱਲ ਰਿਹਾ 2.5 ਮਹੀਨਿਆਂ ਵਾਂਗੂ ਹੋ ਗਿਆ। ਇਕਬਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਸਾਥ ਦੇ ਰਹੇ ਹੋ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦੇ ਨਾਲ। ਸਾਡੇ ਭਰਾ ਖੜੇ ਆ ਤੇ ਹਰਗੋਬਿੰਦ ਸਿੰਘ ਢਿੱਲੋਂ ਸਾਹਿਬ ਨੂੰ ਵੀ ਜਦੋਂ ਅਸੀਂ ਆਵਾਜ਼ ਮਾਰਦੇ ਆ ਭੱਜਿਆ ਆਉਂਦਾ। ਜੇ ਗੱਡੀ ਹੰਬੋਰ ਨੂੰ ਚੱਕਣੀ ਆ ਤਾਂ ਹੰਬੋਰ ਜਾਂਦੀ ਆ, ਜੇ ਬਠਿੰਡੇ ਆਉਣਾ ਤਾਂ ਬਠਿੰਡੇ ਜਾਂਦੀ ਆ। ਹੋਰ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਬਸ ਠੀਕ ਠਾਕ।
ਵਧੀਆ ਕੰਮ ਹੋ ਰਹੇ ਆ?
ਵਧੀਆ ਵਧੀਆ।
ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਕੰਮ?
ਵਧੀਆ, ਸਮਾਂ ਵਧੀਆ ਹੈ।
ਤੇਰਾ ਕਰਾ।
ਅਸੀਂ ਨਾਲ ਆ ਜਮਾ ਪੰਚਾਇਤ।
ਬਸ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਕੰਮ ਹੋ ਰਿਹਾ, ਬਹੁਤ ਵਧੀਆ ਕੰਮ ਹੋ ਰਹੇ ਆ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ। ਦਬੜੀਖਾਨਾ ਪਿੰਡ ਆ ਸਾਡਾ ਤੇ ਸਰਪੰਚ ਮਹਿੰਦਰ ਸਿੰਘ ਜੀ ਵੀ ਸਾਡੇ ਪਹੁੰਚ ਚੁੱਕੇ ਆ ਤੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ। ਬਹੁਤ ਵਧੀਆ ਕੰਮ ਜਿਹੜਾ ਦੋਨੋਂ ਗ੍ਰਾਮ ਪੰਚਾਇਤਾਂ ਕਰਵਾ ਰਹੀਆਂ ਤੇ ਸਾਡੇ ਮਹਿੰਦਰ ਸਿੰਘ ਜੀ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਅਸੀਂ ਤੇ ਨਾਲ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਸਰਪੰਚ ਸਾਹਿਬ, ਧੰਨਵਾਦ ਆ। ਤੇ ਮੈਂ ਬਾਬਾ ਮੰਦਰ ਸਿੰਘ ਜੀ, ਜਗਦੀਸ਼ ਸਿੰਘ ਜੀ ਢਿੱਲੋਂ ਸਾਹਿਬ ਖੜੇ ਆ। ਬਹੁਤ ਵਧੀਆ ਸਰਪੰਚ ਸਾਹਿਬ ਕੰਮ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਜਿਹੜਾ ਅਗਲਾ ਕੰਮ ਚੱਲਣਾਗਾ ਆਪਣੀ ਪੰਚਾਇਤ ਦਾ, ਮੰਨ ਲਓ ਵੀ ਜੀਵਨ ਸਿੰਘ ਵਾਲਾ ਪੰਚਾਇਤ ਦਾ ਕੰਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਇਹ ਕਹਿਣੇ ਵੀ ਪ੍ਰਮਾਤਮਾ ਕਰੇ, ਅਸੀਂ ਸ਼ੁਰੂ ਤੋਂ ਲੈ ਕੇ ਦੋਨੇ ਪੰਚਾਇਤਾਂ ਇਕੱਠੀਆਂ ਕੰਮ ਕਰ ਰਹੀਆਂ ਤੇ ਸਾਡਾ 5 ਸਾਲ ਲਗਾਤਾਰ ਇਕੱਠ ਇਦਾਂ ਹੀ ਰਵੇ।
ਠੀਕ ਹੈ ਜੀ।
ਬਹੁਤ ਧੰਨਵਾਦ।
ਧੰਨਵਾਦ।
ਅਸੀਂ ਇਹਨਾਂ ਪਿੰਡ ਦੀ ਪੰਚਾਇਤ ਦਾ ਤੇ ਆਪਦੀ ਦੌੜੀਖਾਨਾ ਜੀਵਨ ਸਿੰਘ ਵਾਲੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ। ਤੇ ਸਰਪੰਚ ਸਾਹਿਬ, ਇਹ ਤੋਂ ਬਾਅਦ ਫਿਰ ਆਪਣਾ ਤਲਾਅ ਦਾ ਚੱਲਣਾ ਕੰਮ?
ਹਾਂਜੀ, ਉਹਦੇ ਬਾਰੇ ਅਸੀਂ ਇਹਨਾਂ ਦੇ ਨਾਲ ਦਿਨ ਰਾਤ ਇਕੱਠੇ ਖੜੇ ਹਾਂ।
ਬਸ ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਆ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਧੰਨਵਾਦ ਸਾਡੇ ਦੋਨੋਂ ਗ੍ਰਾਮ ਪੰਚਾਇਤਾਂ ਦਾ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਦੋਸਤੋ। ਮੈਂ ਤੁਹਾਡਾ NAVDEEP DABRIKHANA ਵਾਲਾ, ਹੋਰ ਵੀਡੀਓ ਲੈ ਕੇ ਆਇਆ ਕਰਾਂਗੇ ਇਦਾਂ ਦੀਆਂ। ਤੇ ਸਾਡੇ ਸਰਪੰਚ ਵਧੀਆ ਕੰਮ ਕਰਵਾ ਰਹੇ ਆ ਗੋਬਿੰਦਗੜ੍ਹ ਦਬੜੀਖਾਨਾ ਤੇ ਦਬੜੀਖਾਨਾ ਜੀਵਨ ਸਿੰਘ ਵਾਲਾ। ਬਹੁਤ ਬਹੁਤ ਧੰਨਵਾਦ ਜੀ।